गुरदासपुर के गांव साधुचक्क में आप और कांग्रेसी वर्करों में हुई झड़प, एक दूसरे पर तेज धार हथियारों से किया हमला, पूर्व सरपंच में तीन जख्मी। गुरदासपुर के गांव साधुचक्क के बूथ नंबर 127 में आम आदमी पार्टी और कांग्रेस पार्टी की वर्कर आपस में भिड़ गए। इस मौके पर दोनों ओर से कुर्सियां भी चली, जिसमें कांग्रेस के पूर्व सरपंच सहित तीन लोग जख्मी हुए हैं, जिन्हें इलाज के लिए गुरदासपुर के सिविल अस्पताल में भेज दिया गया है। वहीं जख्मी हुए कांग्रेस के पूर्व सरपंच ने कहा कि उन पर आप वर्करों ने तेज धार हथियारों से हमला किया गया, जब वह पोलिंग बूथ के बाहर बैठे हुए थे। फिलहाल मौके पर पहुंचे एसपी जुगराज सिंह ने कहा कि उन्हें सूचना मिली थी कि बूथ नंबर 127 पर बाहर से आए कुछ व्यक्तियों ने हंगामा किया है। वहीं मौके पर पहुंचकर दोनों पक्षों के वर्करों को समझाकर स्थिति को नियंत्रण कर लिया गया है और वोटिंग शुरू करवा दी गई है और मामले की जांच की जा रही है। जख्मियों का हाल जानने के लिए अस्पताल पहुंचे कांग्रेस पार्टी के नेता और नगर कौंसिल के अध्यक्ष बलजीत सिंह पाहड़ा ने कहा कि आप वर्कर लगातार गुंडागर्दी कर रहे हैं। उनके वर्करों पर तब हमला किया गया जब वह पोलिंग बूथ के बाहर बैठे हुए थे। उन्होंने कहा कि आने वाले समय में आप वर्करों को इसका खामियाजा भुगतना पड़ेगा। वहीं उन्होंने मांग की है कि जिन्होंने गुंडागर्दी की है, उनके खिलाफ सख्त कार्रवाई की जाए।
ਅਸ਼ੋਕ ਕੁਮਾਰ, ਪਿੰਡ ਸਾਧੂ ਚੱਕ ਤੋਂ ਸਾਬਕਾ ਸਰਪੰਚ ਆ ਜੀ। ਕਾਂਗਰਸ ਦੀ ਮੈਂ ਸਰਪੰਚ ਰਿਹਾ ਤੇ ਵਰਕਰ ਮੇਰੇ ਨਾਲ ਬੈਠੇ ਸੀ ਆਪਣੇ, ਮੇਰੇ ਫਾਦਰ ਸਾਹਿਬ ਵੀ ਨਾਲ ਬੈਠੇ ਸੀ। ਆਪਾਂ ਉੱਥੇ ਬੂਥ ਦੇ ਉੱਤੇ ਪਰਚੀਆਂ ਬੜੇ ਮਾਣ ਨਾਲ, ਬੜੇ ਅਮਨ ਮਾਨ ਨਾਲ ਚੱਲ ਰਿਹਾ ਸੀ ਸਾਰਾ ਪੋਲਿੰਗ ਦਾ ਕੰਮ। ਬੂਥ ਤੇ ਬਹਿ ਕੇ ਪਰਚੀਆਂ ਪੁਰਚੀਆਂ ਕੱਟ ਰਹੇ ਸੀ, ਜਿਹੜਾ ਕੋਈ ਆ ਰਿਹਾ ਸੀ ਉਹਨੂੰ ਦੇ ਰਹੇ ਸੀ ਬਰਾਬਰੀ ਆ। ਤੇ ਉਹਦੇ ਚ ਇਹਨੂੰ ਜਿਹੜਾ ਬਲਾਕ ਸੰਮਤੀ ਮੈਂਬਰ ਆ ਨਾ ਹੱਲੇ ਤੋਂ ਚੋਣ ਦੇ ਜੋਤੀ, ਉਹ ਆ ਕੇ ਤੇ ਆ ਕੇ ਕਹਿੰਦਾ, "ਥਾਪੇ ਨੂੰ ਫੜ ਲਓ ਜੀ।" ਆ ਕੇ ਦਾਤਰ ਲੈ ਕੇ ਤਿੰਨ ਚਾਰ ਬੰਦੇ ਸੀ। ਫਿਰ ਉੱਥੇ ਘੱਟੋ ਘੱਟ 40-50 ਬੰਦੇ ਸੀ ਜਿਹੜੇ ਮੇਰੇ ਪਿੰਡ ਦੇ ਮੌਜੂਦਾ ਸਰਪੰਚ ਦਾ ਹਸਬੈਂਡ ਵੀ ਹੈਗਾ ਸੀ, ਉਹਦਾ ਅੱਗੇ ਫਾਦਰ ਵੀ ਹੈਗਾ, ਨਾਲ ਉਹਦਾ ਚਾਚਾ ਵੀ ਹੈਗਾ, ਨਾਲ ਉਹਦੇ ਬ੍ਰਦਰ ਸੀ, ਨਾਲ ਹੋਰ ਉਹਨਾਂ ਬਾਹਰੋਂ 30-40 ਅਣਪਛਾਤੇ ਬੰਦੇ ਸੱਦੇ ਦੇ ਸੀ, ਉਹਨਾਂ ਆ ਕੇ ਸਿੱਧਾ ਹਮਲਾ ਕਰਤਾ। ਫਿਰ ਆਪਾਂ ਆਪਣੀ ਬੜੀ ਮੁਸ਼ਕਲ ਜਾਨ ਜੂਨ ਬਚਾ ਕੇ ਤੇ ਇੱਥੋਂ ਤੱਕ ਪਹੁੰਚੇ ਹਾਂ। ਬਾਕੀ ਦਾਤਰ ਵੀ ਹੈਗੇ ਸੀ, ਕਿਰਪਾਨਾਂ ਵੀ ਹੈਗਾ। ਜੋਤੀ ਕੋਲ ਤੇ ਕਿਰਪਾਨ ਸੀ, ਮੈਂ ਖੁਦ ਵੇਖੀ, ਉਹਨੇ ਮੇਰੇ ਮਾਰੀ ਵੀ ਹੈਗੀ ਆ, ਹੱਥ ਦੇ ਉੱਤੇ ਵੱਜੀ ਹੈ ਜੀ, ਦੋ ਤਿੰਨ ਵਾਰ ਹੋਇਆ ਜੀ। ਫਿਰ ਮੈਂ ਕੁਰਸੀ ਅੱਗੇ ਦੇ ਕੇ ਡੱਕੀ ਵੀ ਹੈਗੀ ਆ, ਪਰ ਹੱਥ ਤੇ ਜ਼ਿਆਦਾ ਸੱਟ ਲੱਗੀ ਹੈ ਜੀ, ਉਹ ਸਿਰ 'ਚ ਲੱਗੀ ਹੈ ਜੀ।
ਤੁਹਾਡੇ ਨਾਲ ਹੋਰ ਵੀ ਬੰਦੇ ਜ਼ਖਮੀ ਹੋਏ?
ਹਾਂਜੀ, ਇਹ ਮੇਰੇ ਫਾਦਰ ਸਾਹਿਬ ਜ਼ਖਮੀ ਹੋਏ, ਮੇਰੇ ਕਜ਼ਨ ਬ੍ਰਦਰ ਨਾਲ ਜ਼ਖਮੀ ਹੋਏ ਨੇ ਕਸ਼ਮੀਰ ਕੁਮਾਰ ਜੀ, ਨਾਲ ਹੋਰ ਵੀ ਲੱਗੇ, ਹੋਰ ਉੱਥੋਂ ਦੇ ਹੋਰ ਵਰਕਰ ਵੀ ਹੈਗੇ ਸੀ ਜਿਨ੍ਹਾਂ ਦੇ ਉੱਤੇ ਸੱਟਾਂ ਸੁੱਟਾਂ ਵੱਜੀਆਂ, ਪਰ ਚਲੋ ਇੰਜਰੀ ਹੋਣ ਤੋਂ ਬਚ ਗਏ ਆ।
ਪਿੰਡ ਸਾਧੂ ਚੱਕ ਵਿਖੇ ਜਿਹੜਾ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ, ਉੱਥੋਂ ਸਾਬਕਾ ਸਰਪੰਚ ਨੇ, ਉਹਨਾਂ ਦੇ ਫਾਦਰ ਨੇ ਇੱਥੇ, ਨਾਲ ਉਹਨਾਂ ਦੇ ਸਪੋਰਟਰ ਨੇ, ਤਿੰਨ ਬੰਦੇ ਜਿਹੜੇ ਇੰਜਰ ਹੋਏ ਆ, ਜਿਨ੍ਹਾਂ ਤੇ ਬੂਥ ਤੇ ਜਾ ਕੇ ਕੁਝ ਇੱਥੋਂ ਦਾ ਜਿਹੜਾ ਕੈਂਡੀਡੇਟ ਸੀ ਝਾੜੂ ਵਾਕਰ ਪਾਰਟੀ ਦਾ, ਜਿਹੜਾ ਬਲਾਕ ਸੰਮਤੀ ਕੈਂਡੀਡੇਟ ਸੀ ਦੁਪਿੰਦਰ ਜੋਤੀ ਕਰਕੇ, ਉਹਨਾਂ ਨੇ ਕੁਝ ਅਣਪਛਾਤੇ ਨਾਲ ਨੌਜਵਾਨ ਲਿਆ ਕੇ ਉਹਨਾਂ ਨੇ ਹਮਲਾ ਕੀਤਾ, ਜਿਹਦੇ ਦੌਰਾਨ ਜਦੋਂ ਬੰਦਾ ਆਪਣੇ ਤਰੀਕੇ ਦੇ ਨਾਲ ਕੰਮ ਤੇ ਲੱਗਾ ਹੋਇਆ ਆਪਣੇ ਧਿਆਨ ਦੇ ਵਿੱਚ, ਤੇ ਉਹਦੇ ਤੇ ਇੱਕਦਮ ਹਮਲਾ ਕਰ ਦੇਣਾ। ਜੇ ਕੋਈ ਲੜਨਾ ਵੀ ਸੀ ਤੇ ਫਿਰ ਡਟ ਕੇ ਸਾਹਮੋ ਸਾਹਮਣੀ ਪੈਂਦੇ, ਸਿੱਧਾ ਉੱਤੇ ਵਾਰ ਕਰਨਾ ਗਲਤ ਗੱਲ ਆ। ਸੋ ਉਹਦੇ ਵਿੱਚ ਜਿਹੜਾ ਇਹਨਾਂ ਦੇ ਸਿਰ ਤੇ ਵੀ ਇੰਜਰੀ ਆਈ ਆ, ਸਾਰਿਆਂ ਦੇ ਟਾਂਕੇ ਲੱਗੇ ਆ, ਇੱਕ ਹੱਥ ਤੇ ਚੋਟ ਆ। ਸੋ ਜਿਨ੍ਹਾਂ ਦਾ ਇੱਥੇ ਪਤਾ ਲੈਣਾ, ਜਦੋਂ ਪਤਾ ਲੱਗਾ ਮੈਂ ਮੌਕੇ ਤੇ ਪਿੰਡ ਪਹੁੰਚਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਹਨਾਂ ਨੂੰ ਕੁੱਟ ਮਾਰ ਲਿਆ ਤੇ ਹੁਣ ਜਿਹੜਾ ਬੂਥ ਕੈਪਚਰ ਕਰਨਾ। ਉੱਥੇ ਓਨਾ ਟਾਈਮ ਮੈਂ ਬੂਥ ਤੇ ਆਪ ਬੈਠਾ ਤੇ ਮੈਂ ਲਾਈਵ ਹੋ ਕੇ ਅੱਗੇ ਵੀ ਕਿਹਾ ਸੀ ਵੀ ਜੇ ਆਪ ਬੈਠਾ ਵਾਂ ਪਿੰਡ 'ਚ ਜੇ ਤੇ ਹੁਣ ਹਿੰਮਤ ਹੈਗੀ ਆ ਤੇ ਹੁਣ ਆਣ ਕੇ ਵੇਖੋ, ਤੇ ਹੁਣ ਇੱਟ ਦਾ ਜਵਾਬ ਪੱਥਰ ਨਾਲ ਦਊਂਗੇ, ਜੇ ਲੋੜ ਪਈ ਛਿੱਤਰ ਪਰੇਡ ਵੀ ਇਹਨਾਂ ਦੀ ਕਰਾਂਗੇ। ਸੋ ਇਹੋ ਜਿਹੇ ਲੋਕ ਜਿਹੜੇ ਨੇ ਮੁੜ ਕੇ ਰਿਸ਼ਤੇਦਾਰੀਆਂ ਲੱਭਦੇ ਹੁੰਦੇ ਆ, ਰਿਸ਼ਤੇਦਾਰੀਆਂ ਲੱਭ ਕੇ ਮੁੜ ਕੇ ਪੈਰ ਫੜਦੇ ਹੁੰਦੇ ਆ। ਸੋ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਜਿਹੜੀ ਤੁਸੀਂ 19 ਕਰਕੇ ਮੋੜੀ ਆ, ਇਹਦੀ ਮੈਂ 21 51 ਕਰਕੇ ਮੋੜੂੰਗਾ। ਤੁਸੀਂ ਅੱਧਾ ਘੰਟਾ ਨਹੀਂ ਝੱਲਣਾ। ਇਹਨਾਂ ਦਾ ਜਿਹੜਾ ਲੀਡਰ ਆ ਉਹ ਵੀ ਬਹੁਤ ਦਲੇਰ ਆ, ਮੈਂ ਜਾਣਦਾ, ਬੜਾ ਵਧੀਆ ਤਰੀਕੇ ਨਾਲ ਜਾਣਦਾ, ਜਿਹਨੇ ਡਾਕਖਾਨੇ ਚੌਂਕ 'ਚ ਉੱਥੇ ਬੱਬੇ ਵਾਲੀ ਸਾਹਿਬ ਦੇ ਬੰਦਿਆਂ ਕੋਲ ਤੁਹਾਡੇ ਸਾਹਮਣੇ ਪੁੱਛ ਲਿਓ ਕੀ ਕੀਤਾ ਸੀ। ਜਿਹੜਾ ਲੀਡਰ ਆਪ ਖਾ ਲੈਂਦਾ ਸੀ ਆਪ, ਤੇ ਉਹਨੇ ਕਿਸੇ ਨੂੰ ਕੀ ਬਚਾਉਣਾ। ਸਮਾਂ ਆ ਲੈਣ ਦੇ ਇਹਨਾਂ ਨੂੰ, ਇਹਨਾਂ ਦਾ ਲੀਡਰ ਤੇ ਪਿੱਛੇ ਆਉਂਦਾ ਨਹੀਂ। ਅਸੀਂ ਤਾਂ ਆਪਣੇ ਵਰਕਰਾਂ ਦੇ ਮਗਰ ਉੱਥੇ ਬੂਥ ਤੇ ਬੈਠੇ ਜਾ ਕੇ ਪਿੰਡ ਪਿੰਡ ਗਏ ਆ। ਇਹਨਾਂ ਦਾ ਲੀਡਰ ਘਰੋਂ ਬਾਹਰ ਨਹੀਂ ਨਿਕਲਣਾ। ਇਹਨਾਂ ਦੇ ਮੈਂ ਘੜੰਮ ਚੌਧਰੀਆਂ ਨੂੰ ਦੱਸਦਾ, ਸਮਾਂ ਥੋੜ੍ਹਾ ਰਹਿ ਗਿਆ। ਤੁਹਾਨੂੰ ਮੈਂ ਦੱਸ ਦਿਆਂਗਾ ਵੀ ਕਿੱਦਾਂ ਸਾਡੇ ਵਰਕਰਾਂ ਤੇ ਹਮਲੇ ਕਰੀਦੇ ਆ ਤੇ ਕਿੱਦਾਂ ਤੁਹਾਨੂੰ।
ਕਿੱਦਾਂ ਦੇ ਹਥਿਆਰ ਇਹਨਾਂ ਕੋਲ ਜੀ?
ਉਹਨਾਂ ਕੋਲ ਦਾਤਰ ਕਿਰਪਾਨਾਂ ਸੀ, ਬਾਕੀ ਬਿਹਤਰ ਇਹਨਾਂ ਨੂੰ ਪਤਾ। ਹੁਣ ਇਹਨਾਂ ਆਪਣੇ ਧਿਆਨ ਦੇ ਵਿੱਚ ਕੰਮ ਕਰੋ ਤੇ ਉਹਨਾਂ ਦੇ ਉੱਤੇ ਇੱਕਦਮ ਆਣ ਕੇ ਵਾਰ ਕਰ ਦੇਣਾ, ਉਦੋਂ ਕੀ ਪਤਾ ਕੀ ਕਿਹੜਾ ਕਿਹੜਾ ਹਥਿਆਰ ਸੀ। ਸੋ ਇਹੋ ਹੀ ਨਹੀਂ ਇਕੱਲਾ, ਹੋਰ ਪਿੰਡਾਂ ਦੇ ਵਿੱਚ ਬਦਮਾਸ਼ੀਆਂ ਕੀਤੀਆਂ। ਉੱਥੇ ਭੱਠਾ ਕਲੋਨੀ, ਉੱਥੇ ਤਿੰਨ ਗੱਡੀ ਬਲੈਕ ਗੱਡੀ ਤੇ ਆਏ ਤੇ ਉੱਥੇ ਆਣ ਕੇ ਪਿਸਟਲ ਰੱਖਿਆ ਮੇਰੇ ਉੱਥੇ ਮੁੰਡੇ ਤੇ। ਤੇ ਸੋ ਕੋਈ ਗੱਲ ਨਹੀਂ, ਸਮਾਂ ਥੋੜ੍ਹਾ ਰਹਿ ਗਿਆ, ਮਹੀਨੇ 3 ਆ ਇਹਨਾਂ ਦੇ। ਇਹੋ ਹੀ ਜਿਹੜੇ ਇਹਨਾਂ ਦੇ ਬੰਦੇ ਆ, ਉਹ ਅਜੇ ਹੁਣੇ ਹੀ ਰਿਸ਼ਤੇਦਾਰੀਆਂ ਵਿੱਚ ਪਾ ਕੇ ਤੇ ਸੁਨੇਹਾ ਭੇਜਦੇ ਆ। ਸਮਾਂ ਆ ਲੈਣ ਦਿਓ, ਇਹਨਾਂ ਨੂੰ ਦੱਸਾਂਗਾ ਵੀ ਕਿੱਦਾਂ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਹਮਲੇ ਕੀਤੇ ਆ ਤੇ ਕਿੱਦਾਂ ਜਿੰਨਾ ਇਹਨਾਂ ਨੇ ਇਹਨਾਂ ਤੇ ਜ਼ੁਲਮ ਕੀਤਾ, ਇਹਦਾ ਜਵਾਬ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ, ਇੱਥੇ ਇਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕਾਫੀ ਲੋਕ ਇਕੱਠੇ ਹੋਏ ਆ ਔਰ ਕੋਈ ਝਗੜਾ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਵੈਰੀਫਾਈ ਕਰ ਰਹੇ ਆ।
ਕੁਝ ਲੋਕ ਪਤਾ ਲੱਗਾ ਫੱਟੜ ਵੀ ਹੋਏ ਸਰ?
ਵੇਖੋ, ਅਜੇ ਤੱਕ ਤਾਂ ਮੈਨੂੰ ਇਹ ਇਹਨਾਂ ਨੇ ਦੱਸਿਆ ਵਾ, ਅਸੀਂ ਵੈਰੀਫਾਈ ਕਰਦੇ ਹਾਂ। ਐਸਐਚਓ ਸਾਹਿਬ ਦੀ ਆਲਰੇਡੀ ਡਿਊਟੀ ਲਾਤੀ।
ਬਾਹਰੀ।